ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਇਆ ਜੀ। ਆਪਾਂ ਕੁਰਸੀਆਂ, ਜਿਹੜੀ ਰਾਮ ਕੁਰਸੀ ਹੁੰਦੀ ਹੈ ਜੀ, ਰਾਮ ਕੁਰਸੀ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵਧੀਆ ਡਿਜ਼ਾਈਨ ਦੀ ਵਿੱਚ ਦਰੀ ਲਾਉਂਦੇ ਆ ਜੀ ਤੇ ਵਧੀਆ ਕੁਆਲਿਟੀ ਦੀ ਲੱਕੜ ਲੱਗਦੀ ਆ ਤੇ ਵਧੀਆ ਕੁਰਸੀ, ਰਾਮ ਕੁਰਸੀ, ਜਿਹਨੂੰ ਰਾਮ ਕੁਰਸੀ ਕਹਿੰਦੇ ਆ, ਤੇ ਇਹ ਆਪਾਂ ਰਾਮ ਕੁਰਸੀ ਬਣਾਉਂਦੇ ਆ ਜੀ। ਰਾਮ ਕੁਰਸੀ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਵਧੀਆ ਦਰੀਆਂ ਲੱਗੀਆਂ ਹੋਈਆਂ ਨੇ ਪੋਲਿਸ਼ ਕਰਕੇ। ਅਗਰ ਤੁਸੀਂ ਪਿੱਤਲ ਵੀ ਲਵਾਉਣਾ ਚਾਹੁੰਦੇ ਹੋ ਰਾਮ ਕੁਰਸੀ ਨੂੰ, ਆਪਾਂ ਪਿੱਤਲ ਵੀ ਲਗਾ ਦਿਆਂਗੇ। ਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਵਧੀਆ ਕੁਆਲਿਟੀ ਦੀਆਂ ਰਾਮ ਕੁਰਸੀਆਂ ਕਿਸੇ ਬਜ਼ੁਰਗ, ਕਿਸੇ ਮਾਤਾ ਨੂੰ ਚਾਹੀਦੀਆਂ ਹੋਣ, ਕੋਈ ਵੀ ਵੀਰ ਇੱਥੇ ਆਰਾਮ ਨਾਲ ਢੂਈ ਨੂੰ ਆਰਾਮ ਮਿਲਦਾ ਜੀ ਇੱਥੇ ਬਹਿ ਕੇ ਰਾਮ ਕੁਰਸੀ ਤੇ। ਰਾਮ ਕੁਰਸੀ ਤੇ ਬਹਿ ਕੇ ਢੂਈ ਨੂੰ ਬਹੁਤ ਵਧੀਆ ਆਰਾਮ ਮਿਲਦਾ। ਢੂਈ ਦੁਖਦੀ ਆ ਕਿਸੇ ਦੀ, ਢੂਈ ਦੁਖਣੋਂ ਹਟ ਜਾਂਦੀ ਹੈ ਤੇ ਬਹਿ ਕੇ ਆਰਾਮ, ਬਹੁਤ ਬਹੁਤ ਆਰਾਮਦਾਇਕ ਕੁਰਸੀ ਆ ਜੀ ਰਾਮ ਕੁਰਸੀ। ਤੇ ਤੁਸੀਂ ਇਹ ਰਾਮ ਕੁਰਸੀ ਲੈਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨੰਬਰ ਹੈਗਾ ਜੀ 8264144620। ਇਸ ਤਰ੍ਹਾਂ ਖੁੱਲ੍ਹਦੀ ਆ ਜੀ ਰਾਮ ਕੁਰਸੀ, ਇਹਨੂੰ ਰਾਮ ਕੁਰਸੀ ਕਹਿੰਦੇ ਆ ਜੀ। ਇਸ ਤਰ੍ਹਾਂ ਬੈਠ ਕੇ ਰੈਸਟ ਕਰੋ ਤੁਸੀਂ, ਵਧੀਆ ਢੂਈ ਨੂੰ ਆਰਾਮ ਮਿਲਦਾ ਜੀ ਕੁਰਸੀ ਤੇ। ਤੇ ਕੁਰਸੀ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਪਿੰਡ ਹੈਗਾ ਸਾਡਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਤੇ ਬੱਲੋਵਾਲ ਚੌਂਕ ਆ ਜੀ। ਨੰਬਰ ਫੇਰ ਨੋਟ ਕਰ ਲਵੋ, 8264144620। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।